ਇੱਕ ਵਾਰ ਫਿਰ ਤੋਂ ਵਿਜੀਲੈਂਸ ਟੀਮ ਦੀ ਕਾਰਵਾਈ ਦੇਖਣ ਨੂੰ ਮਿਲੀ ਹੈ। ਦਰਅਸਲ Kurukshetar ਦੇ ਵਿੱਚ ਇੱਕ SHO ਰਿਸ਼ਵਤ ਲੈਂਦਾ ਹੋਇਆ ਫੜਿਆ ਗਿਆ ਹੈ। ਇਹ SHO 50,000 ਰੁਪਏ ਦੀ ਰਿਸ਼ਵਤ ਲੈਂਦਿਆਂ ਹੋਇਆਂ ਰੰਗੇ ਹੱਥੀਂ ਫੜਿਆ ਗਿਆ ਹੈ। Vinay Kumar ਇਸ SHO ਦਾ ਨਾਮ ਹੈ। ਸਰਕਟ ਹਾਊਸ ਦੇ ਨੇੜੇ ਪੈਸੇ ਲੈਂਦਿਆਂ ਹੋਇਆਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਵਿਜੀਲੈਂਸ ਟੀਮ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ SHO Vinay Kumar ਨੇ 5 ਲੱਖ ਰੁਪਏ ਦੀ ਰਿਸ਼ਵਤ ਮੰਗੀ ਸੀ, ਜਿਸ ਵਿੱਚੋਂ 3 ਲੱਖ ਰੁਪਏ ਦੀ ਰਿਸ਼ਵਤ ਉਸਨੇ ਪਹਿਲਾਂ ਹੀ ਲੈ ਲਈ ਸੀ ਤੇ ਹੁਣ ਸ਼ਿਕਾਇਤਕਰਤਾ ਦੇ ਕੋਲੋਂ ਉਸਨੇ 50,000 ਰੁਪਏ ਲੈਣੇ ਸਨ। ਇਹੀ 50,000 ਰੁਪਏ ਲੈਣ ਸਮੇਂ SHO Vinay Kumar ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5 ਲੱਖ ਰੁਪਏ ਦੇ ਵਿੱਚ ਸੌਦਾ ਤੈਅ ਹੋਇਆ ਸੀ, ਜਿਸ ਦੇ ਵਿੱਚੋਂ 3 ਲੱਖ ਰੁਪਏ ਉਸਨੇ ਪਹਿਲਾਂ ਹੀ ਲੈ ਲਏ ਸਨ ਤੇ ਹੁਣ ਕੁਝ ਬਕਾਇਆ 50,000 ਰੁਪਏ ਉਸਨੇ ਸ਼ਿਕਾਇਤਕਰਤਾ ਦੇ ਕੋਲੋਂ ਲੈਣੇ ਸਨ। ਇਹੀ 50,000 ਰੁਪਏ ਦੀ ਰਿਸ਼ਵਤ ਲੈਂਦੇ ਸਮੇਂ Vinay Kumar ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਵਿਜੀਲੈਂਸ ਟੀਮ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ ਹੈ। Kurukshetar ਦੇ ਵਿੱਚ Vinay Kumar ਨਾਮ ਦੇ SHO ਨੂੰ 50,000 ਰੁਪਏ ਦੀ ਰਿਸ਼ਵਤ ਲੈਂਦੇ ਸਮੇਂ ਰੰਗੇ ਹੱਥੀਂ ਫੜਿਆ ਗਿਆ ਹੈ।